ਬਟਾਲਾ ਦੇ ਇਤਿਹਾਸਿਕ ਜੋੜ ਮੇਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇਵੀ ਜੀ ਦੇ ਵਿਆਪੂਰਵ ਨੂੰ ਸਮਰਪਿਤ ਬਟਾਲਾ ਦੇ ਐਸਐਸਪੀ ਔਰ ਸਾਹਿਬ ਸੁਹੇਲ ਕਾਸਿਮ ਮੀਰ ਨੂੰ 29 ਅਤੇ 30 ਨੂੰ ਲੱਗਣ ਵਾਲੇ ਜੋੜਸ ਮੇਲੇ ਸਬੰਧੀ ਗੁਰਿੰਦਰਪਾਲ ਸਿੰਘ ਗੋਰਾ ਅਤੇ ਸਮੁੱਚੀ ਟੀਮ ਵੱਲੋਂ ਸੱਦਾ ਪੱਤਰ ਦਿੱਤਾ ਗਿਆ ਲਕੀ ਰਾਜਪੂਤ ਦੀ ਰਿਪੋਰਟ ਬਟਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਜਰਤਮਾ ਦਾਸ ਲਖਮੀ ਦੇ ਵਿਆਹ ਪਰੋਦੀ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਵੱਲੋਂ ਦਾਖਲਾ ਖੁਦਾਈ ਦੇਣਾ ਔਰ ਬੇਨਤੀ ਕਰਨੀ ਚਾਹੁੰਨਾ ਕਿ ਹਰ ਸਾਲ ਦੀ ਤਰ੍ਹਾਂ 29 ਅਗਸਤ ਤੇ 30 ਅਗਸਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਪਰੋਦਾ ਜੋੜ ਮੇਲਾ ਬਟਾਲੇ ਦੀ ਧਰਤੀ ਤੇ ਗੁਰਦੁਆਰਾ ਬੇਰਸਾਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ 29 ਦੀ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੁਰਦੁਆਰਾ 베ਰ ਸਾਹਿਬ ਤੋਂ ਆਰੰਭ ਹੋ ਕੇ ਬਟਾਲੇ ਪਹੁੰਚਣਾ ਹੈ 30 ਅਗਸਤ ਨੂੰ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਕਰਮਾ ਕਰਕੇ ਸ਼ਾਮ ਨੂੰ ਮੁੜ ਕੇ ਗੁਰਦੁਆਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਸਮੂਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵਿਆਹ ਸਮਾਗਮਾਂ ਦੇ ਵਿੱਚ ਵੱਧ ਵੱਧ ਸਹਿਯੋਗ ਵੀ ਕਰੋ ਔਰ ਸਾਰੇ ਰਲ ਕੇ ਪ੍ਰਬੰਧ ਨੂੰ ਸੰਭਾਲ ਕੇ ਨਗਰ ਕੀਤ ਨੂੰ ਟਾਈਮ ਨਾਲ ਪਹੁੰਚਾਉਣ ਦਾ ਅਪਰਾਲਾ ਵੀ ਕਰੀ। ਅਸੀਂ ਹਰ ਸਾਲ ਹੀ ਸਾਰੇ ਇਕੱਤਰ ਹੋ ਕੇ ਆਪਣੇ ਮੈਨੇਜਰ ਸਾਹਿਬਾਨ ਦੇ ਨਾਲ ਮੈਂਬਰ ਸਾਹਿਬ ਦੋਵੇਂ ਅਸੀਂ ਐਸਐਸਪੀ ਸਾਹਿਬ ਕੋਲ ਇਥੋਂ ਦੇ ਹੋਰ ਪ੍ਰਸ਼ਾਸਨ ਅਧਿਕਾਰੀਆਂ ਕੋਲ ਨੇ ਆ ਚਹੀ ਐਸਐਸਪੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮਿਲੇ ਆ ਉਹਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਔਰ ਆਉਣ ਵਾਲੇ ਦਿਨਾਂ ਜਿਹੜੇ ਪ੍ਰਬੰਧ ਕਰਨ ਨੇ ਉਹਦੇ ਲਈ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ। ਪੂਰਨ ਭਰੋਸਾ ਐਸਐਸਪੀ ਸਾਹਿਬ ਨੇ ਦਿੱਤਾ ਹੈ ਕਿ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਰਹਿਮਤ ਨਾਲ ਇਹ ਮਾਲਕ ਆਪ ਵਿੱਚ ਖਲੋ ਕੇ ਸਾਰੇ ਕਾਰਜ ਸੰਪੂਰਨ ਕਰਾਉਣਗੇ ਅਸੀਂ ਵੀ ਇਹ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਕਾਰਜ ਵਿਆਹਪੁਰਪ ਵਿਆਰੇ ਨੇ ਨਰ ਵਿਗੰਤਾ ਸਾਹਿਬ ਸੰਪੂਰਨ ਹੋਣ ਅਸੀਂ ਵਿਸ਼ਵਾਸ ਵੀ ਕਰਨੇ ਆ ਅਸੀਂ ਭਰੋਸਾ ਵੀ ਕਰਨੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਤੇ ਭਰੋਸਾ ਦਿੱਤਾ ਵੀ ਹੈ ਆਉਣ ਵਾਲੇ ਦਿਨਾਂ ਚ ਹੋਰ ਮੀਟਿੰਗਾਂ ਹੋਣਗੀਆਂ ਜਿਹੜੇ ਡੀਸੀ ਸਾਹਿਬ ਨਾਲ ਐਸਪੀਐਮ ਸਾਹਿਬ ਨਾਲ ਉਹਦੇ ਚ ਵੀ ਬਾਕੀ ਵਿਚਾਰਾ ਕੀਤੀਆਂ ਜਾਣਗੀਆਂ ਸੋ ਅੱਜ ਕੇਵਲ ਤੇ ਕੇਵਲ ਇਹ ਐਸਐਸਪੀ ਸਾਹਿਬ ਨੂੰ ਗੁਰਦੁਆਰਾ ਸਾਹਿਬ ਚ ਜੋ ਜੋੜ ਮੇਲਾ ਚੱਲ ਰਿਹਾ ਉਹਦੇ ਪਰਿਵਾਰ ਸਮੇਤ ਸ਼ਮੂਲੀਅਤ ਕਰਕੇ ਨਤਮਸਤਕ ਹੋਣ ਦੀ ਬੇਨਤੀ ਕੀਤੀ ਹੈ ਉਹਨਾਂ ਨੂੰ ਪ੍ਰਵਾਨ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਵੈਪੁਟ ਅਸੀਂ ਤੌਰ ਤੇ ਇਹ ਚੀਜ਼ ਦੱਸੀ ਅਸੀਂ ਮਤਲਬ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਦਾ ਵਿਆਹ ਤੇ ਲਾਅਨ ਆਰਡਰ ਤੇ ਸਾਰੀ ਗੱਲ ਜਿਹਦਾ ਅਸੀਂ ਅੱਗੇ ਕਰਦੇ ਨੇ ਸਾਰੇ ਇਦਾਂ ਯਾਰ ਕਿ ਉਹਨਾਂ ਸਾਨੂੰ ਭਰੋਸਾ ਦਿੱਤਾ ਇਹ ਇਦਾਂ ਹੀ ਹੋਏਗੀ ਕਿ ਉਹਨਾਂ ਮੀਟਿੰਗ ਨੂੰ ਵੀ ਕਈ ਇੱਕ ਮੀਟਿੰਗ ਛੇਤੀ ਬੁਲਾ ਲਾਂਗੇ ਆਪਾਂ ਮੀਟਿੰਗ ਬੁਲਾ ਕੇ ਫਿਰ ਸਾਰੇ ਸਿਵਲ ਪ੍ਰਸ਼ਾਸਨ ਦੇ ਜੀ ਸਾਹਿਬ ਵੀ ਆ ਜਾਣਗੇ ਤੇ ਸਾਰੇ ਅਧਿਕਾਰੀ ਦੂਜੇ ਵੀ ਆ ਜਾਣਗੇ ਉਹ ਸਾਰੇ ਨਾਲ ਸਾਹਮਣੇ ਆਪਾਂ ਨੂੰ ਸਾਰੀ ਗੱਲ ਹੋ ਜਾਏਗੀ ਤੇ ਸਾਰੇ ਪ੍ਰਬੰਧ ਜਿਹੜਾ ਆਪਾਂ ਆਪਣਾ ਸਹੀ ਕਰਨਗੇ ਦੋਵੇਂ ਮੈਂਬਰ ਮਿਲਿਆ ਸੀ ਦੋਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੇਹਰ ਭਰੇ ਉਹਨਾਂ ਦੇ ਹੱਥ ਰੱਖੇ ਤਾਂ ਦੂਸਰੀ ਬਖਸ਼ੇ ਸਾਰੇ ਜਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਇਹ ਬਟਾਲੇ ਦੀ ਧਰਤੀ ਕਰਮਾਂ ਵਾਲੀ ਜਿਸੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੇ ਚਰਨ ਸੂਪਰਾਵਤ ਧਰਤੀ ਇਹ ਮਹਾਰਾਜ ਸੱਚਾ ਪਾਤਸ਼ਾਹ ਇਹ ਗੁਰੂ ਸਾਰੇ ਪਰਿਵਾਰ ਨੂੰ ਸਾਰੇ ਬਟਾਲੇ ਨੂੰ ਆਸੇ ਪਾਸੇ ਸੰਗਤ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਬਖਸ਼ੇ ਉਹਦਾ ਕੋਈ ਨਾਗਰ ਦਾ ਫਤੇ ਬਣਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ